ਇਹ ਆਪਣੀ ਵੈਕਸਡ ਕਿੰਨੂ ਹੈਗਾ, ਜੇ ਸਮਝ ਲਓ ਮੇਨ ਤੁਹਾਨੂੰ ਪਤਾ ਕਿੰਨੂ ਅਬੋਹਰ ਤੋਂ ਹੁੰਦੇ, ਠੀਕ ਹੈ, ਉਹ ਆਪਾਂ ਦਿੱਲੀ ਤੱਕ ਪਹੁੰਚਾਉਣੀ ਹੈ, ਠੀਕ ਹੈ, ਉਹਨੂੰ ਟਾਈਮ ਲੱਗ ਜਾਂਦਾ, ਫਰੂਟ ਖਰਾਬ ਹੋਣ ਲੱਗ ਜਾਂਦਾ।
ਹੂੰ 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 ਠੀਕ ਹੈ। ਹੂੰ
ਆਪਾਂ ਜਦੋਂ ਵੈਕਸਿੰਗ ਕਰਦੇ ਨੇ ਨਾ, ਇਹ ਸ਼ੈਲਕ ਵੈਕਸ ਹੈਗੀ ਹੈ, ਇਹ ਸਾਰੀ ਫੂਡ ਗ੍ਰੇਡ ਵੈਕਸ ਹੁੰਦੀ ਹੈ।
ਠੀਕ ਹੈ, ਠੀਕ ਹੈ।
ਜਦੋਂ ਵੈਕਸਿੰਗ ਕਰਦੇ ਨੇ, ਵਾਟਰ ਲੋਸ ਘੱਟ ਜਾਂਦਾ ਤੇ ਹਾਂ, ਲਾਈਫ ਸ਼ੈਲਫ ਲਾਈਫ ਵੱਧ ਜਾਂਦੀ ਉਹਦੀ।
ਮਤਲਬ ਲਾਈਫ ਸ਼ੈਲ ਵੱਧ ਜਾਂਦਾ, ਲਾਈਫ ਸ਼ੈਲਫ, ਹਾਂ।
ਸਾਡਾ ਡਿਪਾਰਟਮੈਂਟ ਜਿਹੜਾ ਹੈ ਉਹ ਮੇਨਲੀ ਕਿਉਂਕਿ ਸੂਖਮ ਜੀਵੀ ਵਿਗਿਆਨ ਦਾ ਡਿਪਾਰਟਮੈਂਟ ਹੈ, ਇਹਦੇ ਵਿੱਚ ਸਾਡੇ ਤਿੰਨ ਸੈਕਸ਼ਨਸ ਨੇ ਅਲੱਗ-ਅਲੱਗ। ਪਹਿਲਾ ਸੈਕਸ਼ਨ ਖੁੰਬ ਵਿਭਾਗ ਵਾਲਾ ਹੈ, ਜਿਹਦੇ ਵਿੱਚ ਅਸੀਂ ਸਾਰੇ ਡਿਫਰੈਂਟ ਡਿਫਰੈਂਟ ਚਾਰ ਤਰ੍ਹਾਂ ਦੀਆਂ ਖੁੰਬਾਂ ਉਗਾਉਂਦੇ ਹਾਂ, ਜਿਨ੍ਹਾਂ ਵਿੱਚੋਂ ਦੋ ਸਰਦੀ ਰੁੱਤ ਦੀਆਂ ਖੁੰਬਾਂ ਨੇ ਅਤੇ ਦੋ ਜਿਹੜੀਆਂ ਨੇ ਉਹ ਗਰਮੀ ਰੁੱਤ ਦੀਆਂ ਖੁੰਬਾਂ ਨੇ।
ਤੇ ਆ ਵੱਖ-ਵੱਖ ਸਾਡੇ ਸ਼ਿਮਲਾ ਮਿਰਚਾਂ ਨੇ, ਸ਼ਿਮਲਾ ਮਿਰਚ, ਇਹ ਪੋਲੀ ਹਾਊਸ ਵਿੱਚ ਤਿਆਰ ਕੀਤੀਆਂ ਗਈਆਂ ਨੇ ਜੀ ਇਹ। ਤੇ ਇਹਨਾਂ ਇਹ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੀਮਤ ਤੇ ਇਹ ਵਿਕਦੀਆਂ ਨੇ ਇਹ।
ਇਸ ਵਕਤ ਮੌਜੂਦ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ। ਜੀ ਹਾਂ, ਕਿਸਾਨ ਕਿਸਾਨੀ ਦੇ ਨਾਲ ਇਹਦਾ ਇੱਕ ਗੂੜਾ ਰਿਸ਼ਤਾ ਹੈ। ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ, ਜੀ ਹਾਂ, ਪਿੱਛੇ ਤੁਸੀਂ ਬੈਨਰਸ ਦੇਖ ਸਕਦੇ ਹੋ, ਬੈਨਰਸ ਤੇ ਸਾਰਾ ਕੁਝ ਇੱਕ ਤਰ੍ਹਾਂ ਡਿਸਕ੍ਰਾਈਬ ਕੀਤਾ ਗਿਆ ਹੈ। ਪਲੱਸ ਨਾਲ ਦੇ ਨਾਲ ਹੇਠਾਂ ਜਿਹੜੇ ਜਿਹੜੇ ਪ੍ਰੋਡਕਟਸ ਇਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਆ, ਜਿਹੜੀ ਜਿਹੜੀ ਆਈਟਮਸ ਇਹਨਾਂ ਵੱਲੋਂ ਤਿਆਰ ਕੀਤੀਆਂ ਜਾਂਦੀਆਂ ਨੇ ਇੱਕ ਬੜੇ ਵਧੀਆ ਹਾਈਜੀਨ ਅਤੇ ਕੁਆਲਿਟੇਟਿਵ ਵੇ ਦੇ ਨਾਲ, ਉਹ ਤੁਸੀਂ ਨਾਲ ਦੇ ਨਾਲ ਦੇਖ ਸਕਦੇ ਹੋ। ਸੋ ਹੁਣ ਅੱਗੇ ਵਧਦੇ ਹਾਂ, ਜਿਹੜਾ ਡਿਪਾਰਟਮੈਂਟ ਆਫ ਹਾਰਟੀਕਲਚਰ ਹੈ ਉਹਦੇ ਕੋਲ ਪਹੁੰਚੇ ਹਾਂ ਤੇ ਕੁਝ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਕੀ ਕੁਝ ਹੈ ਤੁਹਾਡੇ ਕੋਲ, ਕੀ ਤੁਹਾਡੀ ਪੈਦਾਵਾਰ ਹੈ ਤੇ ਇਹਦੀ ਖਾਸੀਅਤ ਕੀ ਕੀ ਹੈ?
ਬਾਗਬਾਨੀ ਇਹ ਵਿਭਾਗ ਦੀ ਪੈਦਾਵਾਰ ਆ ਜੀ ਇਹ। ਸੈਂਟਰ ਆਫ ਐਕਸਲੈਂਸ ਆ ਸਾਡਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਦੇ ਵਿੱਚ।
ਠੀਕ ਹੈ ਜੀ,
ਉਹ ਸਾਡੇ ਪਨੀਰੀਆਂ ਵੱਖ-ਵੱਖ ਤਿਆਰ ਕਰਦੇ ਨੇ ਜੀ, ਹਾਈਬ੍ਰਿਡ ਪਨੀਰੀਆਂ ਜੀ। ਅਸੀਂ ਵੱਖ-ਵੱਖ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੂੰ ਉੱਥੋਂ ਅਸੀਂ ਸਪਲਾਈ ਕਰਦੇ ਹਾਂ ਜੀ।
ਠੀਕ ਹੈ,
ਹਾਈਬ੍ਰਿਡ ਸੀਡ ਤੋਂ ਪਨੀਰੀਆਂ ਤਿਆਰ ਕਰਦੇ ਹਾਂ।
ਠੀਕ ਹੈ,
ਜੇ ਕਿਸਾਨ ਨੇ ਸਾਨੂੰ ਬੀਜ ਦੇਣਾ ਵਾ, ਤਿਆਰ ਕਰਨਾ ਵਾ, ਉਹ ਤੋਂ ਬਹੁਤ ਹੀ ਵਾਜਬ ਰੇਟ, ਘੱਟ ਰੇਟ ਲਿਆ ਜਾਂਦਾ ਜੀ।
ਠੀਕ ਹੈ।
ਜੇ ਉਹਨੇ ਵੈਸੀ ਪਨੀਰੀ ਲੈਣੀ ਆ, ਉਹ ਵੀ ਬਹੁਤ ਵਾਜਬ ਰੇਟ 'ਤੇ ਅਸੀਂ ਸਪਲਾਈ ਕਰਦੇ ਹਾਂ ਜੀ ਕਿਸਾਨ ਨੂੰ। ਅੱਗੇ ਜੀ ਬਟਨ ਟਾਈਪ ਖੁੰਭ ਆ ਗਈ ਆਹ, ਇਹ ਅਸੀਂ ਸਬਸਿਡੀ ਦਿੰਦੇ ਹਾਂ ਇਹਦੇ 'ਤੇ ਵੀ, ਇਹ ਪੈਦਾਵਾਰ ਕਰਨ ਵਾਸਤੇ।
ਸਬਸਿਡੀ ਦੀ। ਠੀਕ ਹੈ,
ਅੱਗੇ ਸ਼ਹਿਦ ਆ ਗਿਆ ਜੀ। ਇਹ ਵੱਖ-ਵੱਖ ਤਰ੍ਹਾਂ ਦੀ ਇਹ ਕਿਸਮਾਂ ਨੇ ਸ਼ਹਿਦ ਦੀਆਂ ਇਹ, ਜਿਹਨਾਂ ਤੋਂ ਤਿਆਰ ਕੀਤਾ ਗਿਆ ਜੀ ਇਹ।
ਠੀਕ ਹੈ। ਸਿੰਘ ਸਾਹਿਬ, ਇਹ ਸ਼ਹਿਦ ਦੀ ਖਾਸੀਅਤ ਕੀ ਹੈ, ਇਹਦੀ ਪਿਓਰਟੀ ਕਿੰਨੀ ਹੈ?
ਇਹ ਪਿਓਰਟੀ ਇਹਦੀ 100% ਹੈ ਜੀ। ਪਿਓਰਟੀ ਖਾਸੀਅਤ ਇਹ ਆ ਵੀ ਇਹਦੇ ਵਿੱਚ ਪਾਵਰ ਬਹੁਤ ਆ ਜੀ, ਜਾਨ ਬਹੁਤ ਆ। ਹਾਂਜੀ, ਇੱਕ ਬੰਦੇ ਨੂੰ ਪਾਵਰ ਸਪਲਾਈ ਕਰਦਾ ਹੈ।
ਇਹ ਕੋਈ ਖਾਸ ਜਿਹੜੇ ਫੁੱਲਾਂ ਦੇ ਸ਼ਹਿਦ ਹੁੰਦੇ ਨੇ ਤੇ ਉਹਨਾਂ ਦੀ ਕੋਈ ਚੀਜ਼ ਖਾਸੀਅਤ ਹੈ ਇਹਦੀ?
ਹਾਂਜੀ, ਵੱਖ-ਵੱਖ ਫੁੱਲਾਂ ਤੋਂ ਤਿਆਰ ਕੀਤਾ ਜਾਂਦਾ, ਵੱਖ-ਵੱਖ ਫੁੱਲੋਂ ਤੋਂ ਜੀ ਇਹਨਾਂ ਤੇ।
ਜਾਮਨ ਜਾਮਨ ਦੀ ਹੈ ਜੀ,
ਜਿਵੇਂ ਆ ਜਾਮਣ ਆ ਗਈ ਅਤੇ
ਕੋਰੀਐਂਡਰ,
ਧਨੀਏ ਤੋਂ ਬਣਾਇਆ ਹੋਇਆ ਜੀ ਸ਼ਹਿਦ ਇਹ। ਆਹ ਬਰਸੀਮ ਤੋਂ ਤਿਆਰ ਕੀਤਾ ਗਿਆ ਜੀ। ਆਹ ਇੱਕ ਲੀਚੀ ਆ ਜਿਹੜਾ ਫਲ ਆ, ਉਹ ਤੋਂ ਤਿਆਰ ਕੀਤਾ ਗਿਆ ਜੀ ਇਹ।
ਲੀਚੀ ਸ਼ਾਇਦ।
ਅਤੇ ਇੱਦਾਂ ਵੀ ਆਹ ਹੋਰ ਵੀ ਪਏ ਨੇ ਜੀ ਜਿਹਨਾਂ ਤੋਂ ਤਿਆਰ ਕੀਤੇ ਨੇ ਵੱਖ-ਵੱਖ ਤਰ੍ਹਾਂ ਦੇ ਜੀ। ਹਾਂਜੀ, ਅਤੇ ਆਹ ਸਾਡੀਆਂ ਵੱਖ-ਵੱਖ ਵਰਾਇਟੀਆਂ ਨੇ ਬੰਦ ਗੋਭੀ ਦੀਆਂ ਜੀ, ਜਿਨ੍ਹਾਂ ਤੋਂ ਅਸੀਂ ਜ਼ਿਮੀਂਦਾਰਾਂ ਨੂੰ ਇਹ ਸਪਲਾਈ ਕਰਦੇ ਹਾਂ, ਸੀਡ ਸਪਲਾਈ ਕਰਦੇ ਹਾਂ। ਇੱਦਾਂ ਦੇ ਅਸੀਂ ਬਹੁਤ ਵਧੀਆ ਅਸੀਂ ਐਕਸਪੋਰਟ ਕੁਆਲਿਟੀ ਤਿਆਰ ਕਰਦੇ ਹਾਂ ਜੀ ਇਹ। ਆਹ ਸ਼ਾਰਾਪੁਰਾ ਵਰਾਇਟੀ ਹੈ ਜੀ, ਬੈਂਗਣ ਦੀ ਵਰਾਇਟੀ ਹੈ ਜੀ ਇਹ। ਦੇਖੋ ਇਹਨਾਂ ਦਾ ਸਾਈਜ਼ ਦੇਖੋ ਕਿੰਨਾ ਵਧੀਆ ਜੀ, ਇਹਦਾ ਵਰਾਇਟੀ ਦਾ ਸਾਈਜ਼ ਦੇਖੋ। ਅਤੇ ਇਹ ਵੀ ਬਹੁਤ ਵਧੀਆ ਬੰਗਲੌਰ ਵਗੈਰਾ ਵੱਡੇ ਵੱਡੀਆਂ ਮੰਡੀਆਂ ਦੇ ਵਿੱਚ ਜਾਂਦੀ ਹੈ ਜੀ ਇਹ।
ਆਹ ਆਪਣੇ ਹੈਗੀ ਆ ਜੀ ਆ ਬਰੋਕਲਾਈ ਆ, ਕੈਂਸਰ ਦੀਆਂ ਬਿਮਾਰੀਆਂ ਤੋਂ ਬਚਾਅ ਕਰਦੀ ਆ ਬਰੋਕਲਾਈ ਆ ਜਿਹੜੀ।
ਠੀਕ ਹੈ।
ਹਾਂਜੀ, ਇਹ ਜ਼ਿਮੀਂਦਾਰਾਂ ਨੂੰ ਅਸੀਂ ਸਬਸਿਡੀ ਵੀ ਦਿੰਦੇ ਹਾਂ ਜੀ ਇਹਨਾਂ ਦੇ ਉੱਤੇ।
ਠੀਕ ਹੈ।
ਹਾਂਜੀ, ਹਾਈਬ੍ਰਿਡ ਬੀਜਾਂ ਦੀ।
ਤੇ ਇਹਦੀਆਂ ਜਿਹੜੀ ਐਂਟੀ ਕੈਂਸਰ ਪ੍ਰੋਪਰਟੀਆਂ ਨੇ, ਉਹ ਕਿਵੇਂ ਹੁੰਦੀਆਂ, ਮਤਲਬ ਕੀ ਹੈ ਉਹਦੀ ਖਾਸੀਅਤ?
ਇਹ ਕੈਂਸਰ ਦੇ ਜਿਹੜੇ ਜਰਮ ਵਗੈਰਾ ਹੁੰਦੇ ਨੇ, ਉਹਨਾਂ ਨੂੰ ਡਾਕਟਰ ਖਤਮ ਕਰਦੀ ਹੈ ਜੀ।
ਸੈਲਸ ਹੁੰਦੇ, ਹਾਂ। ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਇਹ ਪ੍ਰਮਾਣਿਤ ਹੁੰਦੀ ਹੈ ਚੀਜ਼ ਇਹ? ਠੀਕ ਹੈ ਜੀ, ਅੱਗੇ ਚਲੋ।
ਅੱਗੇ ਫੁੱਲ ਗੋਭੀ ਆ ਗਈ ਜੀ। ਅਤੇ ਆਹ ਵੱਖ ਵੱਖ ਸਾਡੇ ਸ਼ਿਮਲਾ ਮਿਰਚਾਂ ਨੇ, ਸ਼ਿਮਲਾ ਮਿਰਚ, ਇਹ ਪੋਲੀ ਹਾਊਸ ਵਿੱਚ ਤਿਆਰ ਕੀਤੀਆਂ ਗਈਆਂ ਨੇ ਜੀ ਇਹ।
ਠੀਕ ਹੈ ਜੀ,
ਅਤੇ ਇਹਨਾਂ ਇਹ ਦੀ ਜਿਹੜੀ ਹੈਗੀ ਆ ਬਹੁਤ ਵੱਡੀ ਕੀਮਤ 'ਤੇ ਇਹ ਵਿਕਦੀਆਂ ਨੇ ਇਹ ਜੀ, ਜਿਹੜਾ ਕਿਸਾਨ ਆ।
ਠੀਕ ਹੈ ਜੀ। ਥੋੜਾ ਲੇਮੈਨ ਲਈ ਸਿੰਘ ਸਾਹਿਬ ਕਲੀਅਰ ਕਰੋ, ਪੋਲੀ ਹਾਊਸ ਕੀ ਚੀਜ਼ ਹੁੰਦੀ ਹੈ, ਕਿਵੇਂ ਆਪਣਾ ਐਕਟੀਵ ਹੁੰਦਾ?
ਪੋਲੀ ਹਾਊਸ ਇੱਕ ਜਾਲੀਦਾਰ ਘਰ ਹੁੰਦੇ ਨੇ ਜੀ, ਜਿਨ੍ਹਾਂ ਵਿੱਚ ਕੰਟਰੋਲ ਟੈਂਪਰੇਚਰ ਵੀ ਕੰਟਰੋਲ ਹੋ ਜਾਂਦਾ ਵਾ, ਬਾਹਰੋਂ ਜਿਹੜੇ ਕੀੜੇ ਮਕੌੜੇ ਨੇ ਉਹਨਾਂ ਦਾ ਵੀ ਕੋਈ ਹਮਲਾ ਨਹੀਂ ਹੁੰਦਾ, ਉਹਨਾਂ ਤੋਂ ਬਚਾਅ ਕੀਤਾ ਜਾਂਦਾ ਜੀ।
ਠੀਕ ਹੈ ਜੀ, ਬਾਕੀ ਕੁਦਰਤੀ ਹਵਾ, ਲਾਈਟ ਸਭ ਆਉਂਦੀ ਰਹਿੰਦੀ ਹੈ।
ਹਾਂ, ਕੁਦਰਤੀ ਹਵਾ ਵਿੱਚ ਆਉਂਦੀ ਜਾਂਦੀ ਰਹਿੰਦੀ ਆ।
ਠੀਕ ਹੈ।
ਹਾਂਜੀ ਹਾਂਜੀ। ਅਤੇ ਆਹ ਸਾਡੇ ਚੈਰੀ ਟਮਾਟੋ ਨੇ ਜੀ, ਆਹ ਸਾਡੇ ਇਹ ਵੀ ਵੈਰਾਈਟੀਆਂ ਸਾਡੀਆਂ ਵੱਖ ਵੱਖ ਤਰ੍ਹਾਂ ਦੀਆਂ ਤਿਆਰ ਕੀਤੀਆਂ ਜਾਂਦੀਆਂ ਨੇ।
ਹੋਰ ਅੱਗੇ ਵਧੀਆ ਚੈਰੀ ਟਮਾਟੋ। ਠੀਕ ਹੈ,
ਇਹ ਐਕਸਪੋਰਟ ਹੁੰਦੀਆਂ ਨੇ ਜੀ ਫੋਰਨ ਕੰਟਰੀ 'ਚ ਜੀ, ਚੈਰੀ ਟਮਾਟਰ ਵਗੈਰਾ।
ਠੀਕ ਹੈ।
ਆਹ ਆਮ ਟਮਾਟੋ ਆ ਜੀ, ਇਹ ਜਿਹੜੀ ਵੈਰਾਈਟੀ ਆਪਾਂ ਆਮ ਮੰਡੀਆਂ ਦੇ ਵਿੱਚ ਜ਼ਿਮੀਂਦਾਰ ਪੈਦਾ ਕਰਕੇ ਸਪਲਾਈ ਕਰਦੇ ਨੇ ਜੀ।
ਹੂੰ ਠੀਕ ਹੈ,
ਅਤੇ ਇਹ ਵੀ ਮਤਲਬ ਉਹਨਾਂ ਤੋਂ ਪੋਲੀ ਹਾਊਸ ਨੈਟ ਤੋਂ ਤਿਆਰ ਹੁੰਦੀਆਂ ਨੇ ਜੀ। ਇਹ ਬਾਗਬਾਨੀ ਵਿਭਾਗ ਬਹੁਤ ਕੁਛ ਸਬਸਿਡੀ ਮੁਹੱਈਆ ਕਰਦਾ ਜੀ ਕਿਸਾਨ।
ਠੀਕ ਹੈ ਜੀ, ਠੀਕ ਹੈ ਜੀ। ਸੋ ਇਹ ਸੀਗਾ ਡਿਪਾਰਟਮੈਂਟ ਆਫ ਹਾਰਟੀਕਲਚਰ। ਤੇ ਹੁਣ ਨਾਲ ਦੇ ਅੱਗੇ ਚੱਲਦੇ ਹਾਂ ਤੇ ਇੱਥੇ ਮਾਈਕਰੋਬਾਇਓਲੋਜੀ ਡਿਪਾਰਟਮੈਂਟ ਹੈ। ਇਹਨਾਂ ਦੇ ਵੱਲੋਂ ਕੀ ਕੀ ਇਹ ਡਰਿੰਕਸ ਵਗੈਰਾ ਤਿਆਰ ਕੀਤੀਆਂ ਗਈਆਂ ਨੇ, ਅਲਕੋਹਲਿਕ ਬੈਵਰੇਜਸ, ਨਾਨ ਬੈਵਰੇਜਸ, ਅਲੱਗ-ਅਲੱਗ ਜੋ ਨੈਚੁਰਲ ਵਿਨੇਗਰਸ ਨੇ, ਕੀ ਆਈਟਮਾਂ ਨੇ, ਵਾਟਰ ਫੂਡ ਟੈਸਟਿੰਗ ਕਿੱਟ, ਕਿਵੇਂ ਇਹ ਸਾਰਾ ਕੁਝ ਵਰਕਿੰਗ ਚ ਆਉਂਦਾ ਹੈ, ਗੱਲਬਾਤ ਕਰਦੇ ਹਾਂ। ਕੀ ਕੁਝ ਤੁਹਾਡੇ ਕੋਲ ਹੈਗਾ ਜੀ? ਬੀਇੰਗ ਦਾ ਤੁਹਾਡਾ ਡਿਪਾਰਟਮੈਂਟ ਹੈ, ਇਹਦੇ ਵਿੱਚ ਕਿਵੇਂ ਆਪਣਾ ਯੋਗਦਾਨ ਪਾ ਰਿਹਾ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਪ੍ਰਿਆ ਕਤਿਆਲ ਹਾਂ, ਮਾਈਕਰੋਬਾਇਓਲੋਜਿਸਟ, ਡਿਪਾਰਟਮੈਂਟ ਆਫ ਮਾਈਕਰੋਬਾਇਓਲੋਜੀ PAU ਤੋਂ। ਸਾਡਾ ਡਿਪਾਰਟਮੈਂਟ ਜਿਹੜਾ ਹੈ ਉਹ ਮੇਨਲੀ ਕਿਉਂਕਿ ਸੂਖਮ ਜੀਵੀ ਵਿਗਿਆਨ ਦਾ ਡਿਪਾਰਟਮੈਂਟ ਹੈ, ਤਾਂ ਇਹਦੇ ਵਿੱਚ ਜੋ ਜੋ ਚੀਜ਼ਾਂ ਅਸੀਂ ਮਾਈਕਰੋ ਆਰਗੈਨਿਜ਼ਮਸ ਤੋਂ ਬਣਾ ਸਕਦੇ ਹਾਂ, ਅਸੀਂ ਸਾਰੀਆਂ ਤਿਆਰ ਕਰਦੇ ਹਾਂ। ਇਹਦੇ ਵਿੱਚ ਸਾਡੇ ਤਿੰਨ ਸੈਕਸ਼ਨਸ ਨੇ ਅਲੱਗ-ਅਲੱਗ। ਪਹਿਲਾ ਸੈਕਸ਼ਨ ਖੁੰਬ ਵਿਭਾਗ ਵਾਲਾ ਹੈ, ਜਿਹਦੇ ਵਿੱਚ ਅਸੀਂ ਸਾਰੇ ਡਿਫਰੈਂਟ ਡਿਫਰੈਂਟ ਚਾਰ ਤਰ੍ਹਾਂ ਦੀਆਂ ਖੁੰਬਾਂ ਉਗਾਉਂਦੇ ਹਾਂ, ਜਿਨ੍ਹਾਂ ਵਿੱਚੋਂ ਦੋ ਸਰਦੀ ਰੁੱਤ ਦੀਆਂ ਖੁੰਬਾਂ ਨੇ ਅਤੇ ਦੋ ਜਿਹੜੀਆਂ ਨੇ ਉਹ ਗਰਮੀ ਰੁੱਤ ਦੀਆਂ ਖੁੰਬਾਂ ਨੇ। ਸਿਮਿਲਰਲੀ ਸੈਕਿੰਡ ਜਿਹੜਾ ਡਿਪਾਰਟਮੈਂਟ ਉਹ ਇੰਡਸਟਰੀਅਲ ਮਾਈਕਰੋਬਾਇਓਲੋਜੀ ਵਿੰਗ ਹੈ। ਉਹਦੇ ਵਿੱਚ ਜਿਹੜੇ ਜਿਹੜੇ ਇੰਡਸਟਰੀਅਲ ਪ੍ਰੋਡਕਟਸ ਅਸੀਂ ਮਾਈਕਰੋ ਆਰਗੈਨਿਜ਼ਮ ਜਾਂ ਸੂਖਮ ਜੀਵਾਂ ਤੋਂ ਤਿਆਰ ਕਰ ਸਕਦੇ ਹਾਂ, ਉਹ ਅਸੀਂ ਤਿਆਰ ਕਰਦੇ ਹਾਂ। ਇਹਦੇ ਵਿੱਚ ਸਾਡੇ ਕੋਲੋਂ ਜਿੱਦਾਂ ਆਲੂਆਂ ਤੋਂ ਤਿਆਰ ਹੈ ਵੋਡਕਾ ਹੈ, ਰੈੱਡ ਵਾਈਨ ਹੈ ਜਿਹੜੀ ਕਿ ਅਸੀਂ ਲਾਲ ਗ੍ਰੇਪਸ ਤੋਂ ਤਿਆਰ ਕਰਦੇ ਹਾਂ, ਮੀਡ ਹੈ, ਮੀਡ ਇੱਕ ਤਰ੍ਹਾਂ ਦੀ ਵਾਈਨ ਹੈ ਜਿਹੜੀ ਆਪਾਂ ਹਨੀ ਤੋਂ ਤਿਆਰ ਕਰਦੇ ਹਾਂ। ਉਸ ਤੋਂ ਇਲਾਵਾ ਸਾਡੇ ਕੋਲ ਕਾਰਬੋਨੇਟਿਡ ਬੈਵਰੇਜਿਸ ਨੇ। ਇਹ ਸਾਰੇ ਜਿਹੜੇ ਬੈਵਰੇਜਿਸ ਨੇ, ਇਹ low alcoholic and naturally carbonated beverages ਨੇ, ਯਾਨੀ ਇਹਦਾ ਵਿੱਚ ਆਪਾਂ ਇੱਦਾਂ ਦਾ ਯੀਸਟ ਪਾਉਂਦੇ ਹਾਂ ਜਿਹੜਾ ਕਿ ਉਸ ਡਰਿੰਕ ਨੂੰ ਕਾਰਬੋਨੇਟੇਸ਼ਨ ਕਰ ਦਿੰਦਾ without any use of carbon dioxide. ਉਹ ਆਪਣੇ ਆਪ ਹੀ ਕਾਰਬਨ ਡਾਈਆਕਸਾਈਡ ਪ੍ਰੋਡਿਊਸ ਕਰਦਾ, ਜਿਹਦੇ ਨਾਲ ਉਹ ਕਾਰਬੋਨੇਟਿਡ ਹੋ ਜਾਂਦੇ। ਉਸ ਤੋਂ ਇਲਾਵਾ ਸਾਡੇ ਕੋਲ ਵਿਨੇਗਰ ਹੈ। ਵਿਨੇਗਰ ਵੀ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਵੀ ਸੀਜ਼ਨਲ ਫਰੂਟਸ ਨੇ, ਉਹਨਾਂ ਤੋਂ ਤਿਆਰ ਕੀਤਾ ਹੋਇਆ ਹੈ, ਨਾਲ ਦੀ ਨਾਲ ਗੰਨੇ ਤੋਂ ਤਿਆਰ ਕੀਤਾ ਹੋਇਆ ਹੈ। ਜਿਹਦੇ ਇਹ ਸਾਰਾ ਔਰਗੈਨਿਕ ਵਿਨੇਗਰ ਹੈ। That means ਇਹ ਜਿਹੜਾ ਆਪਣੇ ਕੋਲ ਸਿੰਥੈਟਿਕ ਵਿਨੇਗਰ ਤੋਂ ਡਿਫਰੈਂਟ ਹੈ। It is not being prepared chemically, fermentation ਦੇ ਨਾਲ ਅਸੀਂ ਇਹਨੂੰ ਤਿਆਰ ਕਰਦੇ ਹਾਂ।
ਠੀਕ ਹੈ ਜੀ। ਜੋ ਲੇਮੈਨ ਆਪਾਂ ਸਿਰਕਾ ਕਹਿ ਦਿੰਦੇ ਹਾਂ। ਠੀਕ ਹੈ,
ਸਿਰਕਾ ਕਹਿ ਦਿੰਦੇ ਹਾਂ, ਪਰ ਇਹ ਸਿੰਥੈਟਿਕ ਸਿਰਕੇ ਨਾਲੋਂ ਵੱਖਰਾ ਹੈ, ਕਿਉਂਕਿ ਇਹ ਜਿਹੜਾ ਹੈਗਾ ਫਰਮੈਂਟਡ ਪ੍ਰੋਡਕਟ ਹੈ।
ਠੀਕ ਹੈ ਜੀ, ਆਲ ਰਾਈਟ, ਠੀਕ ਹੈ।
ਉਸ ਤੋਂ ਇਲਾਵਾ ਜਿਹੜਾ ਤੀਜਾ ਗਰੁੱਪ ਹੈ, ਉਹ ਸੋਇਲ ਮਾਈਕਰੋਬਾਇਓਲੋਜੀ ਵਿੰਗ ਹੈ। ਸੋਇਲ ਮਾਈਕਰੋਬਾਇਓਲੋਜੀ ਵਿੰਗ ਦਾ ਮੇਨਲੀ ਕੰਮ ਹੈ, ਉਹ ਬਾਇਓ ਫਰਟੀਲਾਈਜ਼ਰਸ ਪ੍ਰੋਡਿਊਸ ਕਰਦੇ ਨੇ। ਸਾਡੇ ਕੋਲੋਂ 17 ਤਰ੍ਹਾਂ ਦੇ ਨਵੇਂ ਨਵੇਂ ਡਿਫਰੈਂਟ ਡਿਫਰੈਂਟ ਕ੍ਰੌਪਸ ਦੇ ਲਈ ਬਾਇਓ ਫਰਟੀਲਾਈਜ਼ਰਸ ਨੇ, ਜਿਨ੍ਹਾਂ ਵਿੱਚ ਕਣਕ, ਮੱਕੀ, ਮੇਜ਼, ਰਾਈਸ, ਇਹ ਸਾਰੀ ਕ੍ਰੌਪਸ ਜਿਹੜੀਆਂ ਨੇ, ਉਹਨਾਂ ਦੇ ਲਈ ਆਪਾਂ ਬਾਇਓ ਫਰਟੀਲਾਈਜ਼ਰ ਪ੍ਰੋਵਾਈਡ ਕਰਦੇ ਹਾਂ।
ਠੀਕ ਹੈ, ਧੰਨਵਾਦ। ਸੋ ਦੇਖ ਸਕਦੇ ਹੋ, ਬਾਕੀ ਅੱਗੇ ਵਧਦੇ ਹਾਂ, Punjab Horticulture Post Harvest Technology Centre. ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਜਿਹੜੇ ਪ੍ਰੋਡਕਟਸ ਨੇ ਉਹ ਇੱਥੇ ਲਗਾਏ ਗਏ ਨੇ ਤੇ ਕਿਵੇਂ ਨੇ ਇਹ ਪ੍ਰੋਡਕਟਸ, ਕੀ ਇਹਨਾਂ ਦੀ ਖਾਸੀਅਤ ਹੈ, ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਕਿਵੇਂ ਇਹ ਆਮ ਨਾਲੋਂ ਹਟ ਕੇ ਹੈਲਪ ਕਰਦੇ। ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਹਰਜੋਤ ਸਿੰਘ।
ਹਰਜੋਤ ਜੀ, ਕੀ ਆਪਣੀ ਖਾਸੀਅਤ ਹੈ, ਕੀ ਕੀ ਆਪਾਂ ਜਿੱਥੇ ਪ੍ਰਦਰਸ਼ਿਤ ਕਰ ਰਹੇ ਹਾਂ?
ਦੇਖੋ ਜੀ, ਸਾਡੇ ਡਿਪਾਰਟਮੈਂਟ ਦਾ ਮੇਨ ਮਕਸਦ ਹੈ ਕਿ ਜਦੋਂ ਆਪਾਂ ਹਾਰਵੈਸਟਿੰਗ ਕਰ ਲੈਂਦੇ ਫਰੂਟ ਦੀ, ਉਸ ਤੋਂ ਬਾਅਦ 'ਚ ਬਹੁਤ ਪ੍ਰੋਬਲਮਸ ਆਉਂਦੀਆਂ, ਟਰਾਂਸਪੋਰਟੇਸ਼ਨ ਪ੍ਰੋਬਲਮ ਆਉਂਦੀ ਹੈ, ਅੱਗੇ ਜਿਵੇਂ ਆਪਾਂ ਕਿਤੇ ਸਟੋਰ ਕਰਦੇ ਉਹਦੇ ਵਿੱਚ ਪ੍ਰੋਬਲਮਸ ਆਉਂਦੀਆਂ, ਆਪਾਂ ਫਿਰ ਫਾਰਮਰਸ ਦਾ ਉਸ ਪ੍ਰੋਡਿਊਸ ਦਾ ਉਹਨੂੰ ਪ੍ਰਾਈਸ ਨਹੀਂ ਮਿਲ ਪਾਉਂਦਾ। ਉਹਦੇ ਲਈ ਆਪਾਂ ਪ੍ਰਾਈਸ ਉਹਦਾ ਵਧੀਆ ਮਿਲੇ, ਉਹਨੂੰ ਆਪਾਂ ਥੋੜ੍ਹੀ ਡਿਵੈਲਪਮੈਂਟ ਕੀਤੀ ਹੈ। ਇਹ ਆਪਣੇ ਵੈਕਸਡ ਕਿੰਨੂ ਹੈਗੇ ਆ, ਇਹ ਆਪਣੇ ਵੈਕਸਡ ਕਿੰਨੂ ਹੈਗੇ, ਜੇ ਸਮਝ ਲਓ ਮੇਨ ਤੁਹਾਨੂੰ ਪਤਾ ਕਿੰਨੂ ਅਬੋਹਰ ਤੋਂ ਹੁੰਦੀ, ਠੀਕ ਹੈ, ਉਹ ਆਪਾਂ ਦਿੱਲੀ ਤੱਕ ਪਹੁੰਚਾਉਣੀ ਹੈ, ਠੀਕ ਹੈ, ਉਹਨੂੰ ਟਾਈਮ ਲੱਗ ਜਾਂਦਾ, ਫਰੂਟ ਖਰਾਬ ਹੋਣ ਲੱਗ ਜਾਂਦਾ। ਆਪਾਂ ਜਦੋਂ ਵੈਕਸਿੰਗ ਕਰਦੇ ਨੇ ਨਾ, ਇਹ ਸ਼ੈਲਕ ਵੈਕਸ ਹੈਗੀ ਹੈ, ਇਹ ਸਾਰੀ ਫੂਡ ਗ੍ਰੇਡ ਵੈਕਸ ਹੁੰਦੀ ਹੈ। ਜਦੋਂ ਵੈਕਸਿੰਗ ਕਰਦੇ ਨੇ, ਵਾਟਰ ਲੋਸ ਘਟ ਜਾਂਦਾ।
ਲਾਈਫ ਸ਼ੈਲ ਵੱਧ ਜਾਂਦਾ।
ਹਾਂ, ਸ਼ੈਲਫ ਲਾਈਫ ਵੱਧ ਜਾਂਦੀ ਹੈ ਉਹਦੀ, ਠੀਕ ਹੈ। ਉਹਦੇ ਨਾਲ ਕੀ ਆ, ਆਪਾਂ ਈਜ਼ੀਲੀ ਕਿਤੇ ਅੱਗੇ ਭੇਜਣੀ ਹੈ, ਦਿੱਲੀ ਭੇਜਣੀ ਹੈ, ਯੂਪੀ ਭੇਜਣੀ ਹੈ, ਕਿਤੇ ਆਰਾਮ ਨਾਲ ਭੇਜ ਸਕਦੇ ਹੁੰਦੇ ਹਾਂ। ਅਗਰ ਕਦੀ ਕਦੀ ਕੀ ਹੁੰਦਾ, ਫਰੂਟ ਦੀ ਨਾ ਪ੍ਰਾਈਸ ਬਹੁਤ ਡ੍ਰੌਪ ਹੋ ਜਾਂਦਾ, ਠੀਕ ਹੈ। ਉਹਦੇ ਲਈ ਕੀ ਕਰਦੇ ਆ ਆਪਾਂ ਦੀ ਉਹ ਕਰਦੇ ਆ, ਪ੍ਰੋਸੈਸਿੰਗ ਕਰਦੇ ਆ। ਜਿਵੇਂ ਆਪਾਂ ਸਕੁਐਸ਼ ਬਣਾ ਲਈ, ਜਿਵੇਂ ਆਪਾਂ ਨੈਕਟਰ ਬਣਾ ਲਿਆ, ਜੈਮ ਬਣਾ ਲਈ, ਕਿੰਨੂ ਬਾਰ ਬਣਾ ਲਈ, ਜਿਵੇਂ ਆਪਾਂ ਆਮ ਆਮ ਪਾਪੜ ਕਹਿੰਦੇ ਆ, ਆਮ ਅੰਬ ਤੋਂ
ਇਹ ਫਿਰ ਪ੍ਰੀਜ਼ਰਵੇਟਿਵਸ ਵਿੱਚ ਨਾਲ ਯੂਜ਼ ਕਰਦੇ ਹੋ ਥੋੜਾ?
ਇਹ ਬਹੁਤ ਬਹੁਤ ਘੱਟ ਕਰਦੇ ਆ।
ਮਾਈਨਿਊਟ ਜਾਈ।
ਮਾਈਨਿਊਟ ਕਰਦੇ ਆ। ਪਰ ਕੰਪੈਰੀਟਿਵਲੀ ਦੇਖਿਆ ਜਾਵੇ ਨਾ, ਜਿਵੇਂ ਕੋਕਾ ਕੋਲਾ ਵਗੈਰਾ, ਉਹਨਾਂ ਤੋਂ ਬਹੁਤ ਵਧੀਆ ਚੀਜ਼ਾਂ ਹੈਗੀਆਂ।
ਚੰਗੀ।
ਆਪਾਂ ਹਾਂ, ਰਿਪਲੇਸਰ ਬਣਦੇ, ਮੱਚ ਬੈਟਰ ਦੈਨ that ਹੈਗੀ ਹੈ। ਉਹਦੇ ਨਾਲ ਕੀ ਹੁੰਦਾ, ਕਿਸਾਨ ਨੂੰ ਆਪਦੇ ਪ੍ਰੋਡਿਊਸ ਦਾ ਉਹਨਾਂ ਰੇਟ ਮਿਲ ਜਾਂਦਾ, ਵੈਲਿਊ ਮਿਲ ਜਾਂਦੀ ਹੈ, ਵੈਲਿਊ ਐਡੀਸ਼ਨ ਪ੍ਰੋਡਕਟਸ ਕਹਿੰਦੇ ਆ।
ਵੈਲਿਊ ਮਿਲ ਆਪਣੇ ਵਰਥ ਹੁੰਦੀ ਹੈ, ਵਿਅਰਥ ਨਹੀਂ ਹੁੰਦੀ।
ਹਾਂਜੀ, ਵਿਅਰਥ ਨਹੀਂ ਹੁੰਦੀ। ਹਾਂਜੀ, ਮੇਨ ਸਾਡਾ ਇਹੀ ਹੈ ਕਿ ਪੋਸਟ ਹਾਰਵੈਸਟ ਆਪਾਂ ਕਿਵੇਂ ਬਚਾ ਸਕਦੇ ਫਰੂਟ ਨੂੰ, ਘੱਟ ਸਭ ਤੋਂ ਘੱਟ ਵੇਸਟੇਜ ਹੋ ਸਕੇ ਉਸ ਫਰੂਟ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ। ਸੋ ਦਰਸ਼ਕੋ, ਇਹ ਬੜੀ ਪਿਆਰੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਜਿਹੜੇ ਫਰੂਟਸ ਹੁੰਦੇ ਨੇ, ਸਿਟਰਸ ਫਰੂਟਸ ਦੀ ਆਪਾਂ ਜੇ ਗੱਲ ਕਰ ਰਹੇ ਹਾਂ, ਤਾਂ ਕਈ ਵਾਰ 2-2, 3-3 ਦਿਨ ਟਰਾਂਸਪੋਰਟੇਸ਼ਨ 'ਚ ਲੱਗ ਜਾਂਦੇ ਆ। ਸੋ ਅਜਿਹੀ ਚੀਜ਼ਾਂ ਹੁਣ ਟੈਕਨੋਲੋਜੀ ਨਾਲ ਬਣੀਆਂ ਹੋਈਆਂ ਨੇ ਜਿਹੜੀ ਉਹਦੇ ਇੱਕ ਆਰਗੈਨਿਕ ਪਨ ਹੈ, ਅਸਲੀ ਪਨ ਉਹ ਵੀ ਰੱਖਦਾ ਹੈ, ਉਹਦੀ ਲਈ ਕੁਆਲਿਟੀ ਹੈ ਉਹ ਮੇਨਟੇਨ ਰੱਖਦਾ ਹੈ, ਤਾਂ ਕਿ ਅਖੀਰ ਤੱਕ ਜਦੋਂ ਕੰਜ਼ਿਊਮਰ ਤੱਕ ਇਹ ਚੀਜ਼ ਪਹੁੰਚਦੀ ਹੈ ਤਾਂ ਉਹ ਤੱਕ ਉਹਦੀ ਜਿਹੜੀ ਕੁਆਲਿਟੀ ਹੈ, ਟੇਸਟ ਹੈ, ਜੋ ਦਾ ਤੇ ਉਹ ਬਣਿਆ ਰਹੇ। ਅਗਰ ਜ਼ਿਆਦਾ ਕੁਝ ਲੇਟ ਸਵੇਟ ਹੁੰਦਾ ਤਾਂ ਫਿਰ ਜੂਸਿਸ ਬਣਾ ਕੇ, ਸਕੁਐਸ਼ ਬਣਾ ਕੇ, ਨੈਕਟਰ ਦੇ ਰੂਪ ਦੇ ਵਿੱਚ ਇਹਨੂੰ ਬੋਤਲਾਂ 'ਚ ਪ੍ਰੀਜ਼ਰਵ ਕੀਤਾ ਜਾਂਦਾ ਹੈ, ਸੋ that ਅਗਲੇ ਕੁਝ ਦਿਨਾਂ ਤੱਕ ਤੁਸੀਂ ਇਹਨੂੰ ਆਰਾਮ ਨਾਲ ਆਪਣਾ ਘੋਲ ਨੂੰ ਪੀ ਸਕਦੇ ਆ। ਸੋ ਅੱਗੇ ਚੱਲਦੇ ਹਾਂ ਨਾਲ ਨਾਲ Department of Floriculture and Landscaping. ਸੋ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤੁਸੀਂ ਥੱਲੇ ਨਾਮ ਪੜ੍ਹ ਸਕਦੇ ਹੋ ਵੀ ਕਿਹੜੀ ਕਿਹੜੀ ਕਿਸਮਾਂ ਆ ਤੇ ਕਿਵੇਂ ਕਿਵੇਂ ਇੱਥੇ ਹਰ ਚੀਜ਼ ਵੱਲ ਧਿਆਨ ਦਿੱਤਾ ਜਾਂਦਾ ਹੈ ਤੇ ਹਰ ਚੀਜ਼ ਤਿਆਰ ਕੀਤੀ ਜਾਂਦੀ ਹੈ। ਅੱਗੇ ਵਧਦੇ ਹੋਏ ਵੈਜੀਟੇਬਲ ਸਾਇੰਸ, ਜੀ ਹਾਂ, ਇਹਨਾਂ ਦੇ ਤੁਸੀਂ ਬੈਨਰਸ ਦੇਖ ਸਕਦੇ ਹੋ ਵੈਜੀਟੇਬਲ ਸਾਇੰਸ ਦੇ, ਪਲੱਸ ਅਲੱਗ-ਅਲੱਗ ਵੈਜੀਟੇਬਲ ਨਿਊਟ੍ਰੀਸ਼ਨ ਗਾਰਡਨ ਮਾਡਲ, ਉਹ ਵੀ ਇੱਥੇ ਤਿਆਰ ਕੀਤੇ ਗਏ ਆ, ਤਾਂ ਕਿ ਛੋਟੇ ਏਰੀਏ ਦੇ ਵਿੱਚ ਥੋੜੀ ਜਗ੍ਹਾ 'ਚ ਕਿਵੇਂ ਤੁਸੀਂ ਕੀ ਕੁਝ ਮੈਨੇਜ ਕਰ ਸਕਦੇ ਹੋ, because it's all about the management. ਬਾਕੀ ਅੱਗੇ ਸਬਜ਼ੀਆਂ ਦੀ ਜਿਹੜੀ ਕਿਸਮਾਂ ਹੁੰਦੀਆਂ ਨੇ, ਫਰੂਟਸ ਜਾਂ ਕੁਝ ਵੀ, ਉਹ ਤੁਸੀਂ ਅੱਡ ਅੱਡ ਦੇਖ ਸਕਦੇ ਹੋ ਕਿ ਉਹਦੀ ਕਿਸਮਾਂ ਨੂੰ ਕਿਵੇਂ ਇੱਕ ਵਧੀਆ ਢੰਗ ਦੇ ਨਾਲ ਜਿਹੜਾ ਹੈ ਉਹ ਮੇਨਟੇਨ ਕੀਤਾ ਗਿਆ ਹੈ। ਤੇ ਅੱਗੇ ਵਧਦੇ ਹੋਏ ਆ ਫਿਰ ਡਿਪਾਰਟਮੈਂਟ ਆਫ ਫਰੂਟ ਸਾਇੰਸ, ਜੀ ਹਾਂ, ਤੇ ਇਹ ਦੇਖ ਸਕਦੇ ਹੋ ਕਿ ਕਿਵੇਂ ਅਲੱਗ-ਅਲੱਗ ਜਿਹੜੀਆਂ ਇਹਨਾਂ ਦੀਆਂ ਵੈਰਾਈਟੀਆਂ ਨੇ, ਕੀ ਕੀ ਚੀਜ਼ਾਂ ਇਹਨਾਂ ਨੇ ਬਣਾਈਆਂ ਨੇ, ਉਹ ਸਾਰੀਆਂ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਨਾਲ ਦੇ ਨਾਲ ਹਰ ਜਿਹੜੇ ਫਰੂਟ ਦਾ ਨਾਮ ਹੈ, ਉਹਦੇ ਲਈ ਨੇਮ ਨੇ ਜਾਂ ਸਾਇੰਟੀਫਿਕ ਨੇਮਸ ਨੇ, ਉਹ ਤੁਸੀਂ ਨਾਲ ਦੇ ਨਾਲ ਨਾਮ ਪੜ੍ਹ ਸਕਦੇ ਹੋ ਤੇ ਹਰ ਤਰ੍ਹਾਂ ਦੀ ਜਾਣਕਾਰੀ ਹਾਸਲ ਕਰ ਸਕਦੇ ਹੋ, ਕਿਉਂਕਿ ਜੋ ਟੇਬਲ ਤੇ ਤੁਹਾਡੇ ਸਾਹਮਣੇ ਇਸ ਵਕਤ ਰੱਖਿਆ ਗਿਆ ਹੈ, ਪ੍ਰਦਰਸ਼ਿਤ ਹੈ, ਪਲੱਸ ਕੀ ਚੀਜ਼ ਹੈ, ਕੀ ਇਹਦੇ ਕੰਟੈਂਟ ਨੇ, ਕੀ ਇਹਦੇ ਇੰਗਰੀਡੀਐਂਟਸ ਨੇ, ਸਾਰਾ ਕੁਝ ਸਾਹਮਣੇ ਤੁਸੀਂ ਨਾਲ ਦੇ ਨਾਲ ਬੈਨਰਸ ਤੇ ਵੀ ਦੇਖ ਸਕਦੇ ਹੋ। ਸੋ ਟੇਬਲਸ ਤੇ ਚੀਜ਼ ਰੱਖੀ ਹੋਈ ਹੈ, ਬੀਇੰਗ ਫॉर ਸੈਂਪਲ, ਕੱਟ ਕੇ ਉਹਨੂੰ ਰੱਖਿਆ ਹੋਇਆ ਤਾਂ ਕਿ ਅੰਦਰ ਉਹਦਾ ਸੀਡ, ਉਹਦੀ ਕੁਆਲਿਟੀ, ਉਹਦਾ ਕਲਰ, ਹਰ ਚੀਜ਼ ਬਖੂਬੀ ਤੁਹਾਨੂੰ ਦਿਖ ਜਾਵੇ, ਹਰ ਚੀਜ਼ ਬਖੂਬੀ ਤੁਹਾਨੂੰ ਪਤਾ ਲੱਗ ਜਾਵੇ। ਸੋ I think ਇਹ ਇੱਕ ਬੈਸਟ ਵੇ ਹੈ ਜੋ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇਹ ਅਲੱਗ-ਅਲੱਗ ਡਿਪਾਰਟਮੈਂਟ ਨੇ ਜੋ ਆਪਣੇ ਵੱਲੋਂ ਉਪਰਾਲਾ ਕਰਕੇ, ਕੋਸ਼ਿਸ਼ ਕਰਕੇ ਬੈਸਟ ਤੋਂ ਬੈਸਟ ਚੀਜ਼ ਰਿਸਰਚਾਂ ਰਾਹੀਂ ਤੁਹਾਨੂੰ ਦੇ ਸਕਦੇ ਆ। ਕੈਮਰਾਮੈਨ ਐਮੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.